One, one, two, one, two, one,
ਐਂ ਤਾਂ ਲਹਿੰਗਾ ਜਿਹਾ ਵੀ ਹੈਗਾ, ਉਤਲਾ ਟੌਪ ਜਿਹਾ ਭੀੜਾ ਹੋਇਆ ਪਿਆ।
one,
ਆ ਕੇ ਵੇਖਿਆ ਸੀ, ਉਤਲਾ ਟੌਪ ਜਿਹਾ ਭੀੜਾ ਹੋਇਆ ਪਿਆ।
one,
ਤੇ ਖੁੱਲਾ ਕਰਾ ਲਾ।
ਕੀਤਾ ਸੀਗਾ, ਵਿੱਚ ਹੈ ਹੀ ਨਹੀਂ ਕੱਪੜਾ, ਮਾੜਾ ਮੋਟਾ ਹੀ ਆ।
ਕੱਲਾ ਟੌਪ ਜਿਹਾ ਬਣਵਾ ਲਾ।
two. ਸੱਜੀ ਸਾਈਡ ਤੇ ਵਨ,
ਕੱਲਾ ਟੌਪ ਜਿਹਾ ਉਧਰ ਨਹੀਂ ਕਰੋ, ਉਧਰ ਕਰ ਮੈਂ ਕਰਨੀ।
ਟੂ, ਵਨ।
ਕੱਲਾ ਟੌਪ ਬਣਵਾ ਲਾ।
ਐਵੇਂ ਪੈਸੇ ਸੁੱਟਣ, ਕੁਛ ਨੀ ਫਾਇਦਾ। ਮੈਂ ਤਾਂ ਸਲਵਾਰ ਸੁੱਟੀ ਹੁਣ, ਮੈਂ ਕਿਹਾ ਬਣਾਇਆ ਹੀ ਨਹੀਂ ਕਰਨੇ ਮੈਂ ਤਾਂ।
ਦੂਸਰੀ ਸਾਈਡ।
ਟੂ ਇੱਥੇ ਹੁੰਦਾ।
ਟੂ ਸੈਂਟਰ ਦੇ ਵਿੱਚ।
ਸਹੀ ਗੱਲ ਆ।
One,
Ram Ram ji.
Sat Sri ਅਕਾਲ ਜੀ।
one,
ਉਹਨੂੰ ਪਤਾ ਹੀ ਲੱਗਿਆ, ਉਹ ਪਤਾ ਲੱਗਿਆ ਨਹੀਂ ਆ, ਆਹ ਉਹ ਨੰਬਰ ਬਣਾਈ ਜਾਂਦੀ ਹੈ।
two,
ਹਾਂ, ਨਹੀਂ ਪਤਾ ਲੱਗਾ ਉਹਨਾਂ ਨੂੰ। ਹਾਂਜੀ, ਦੂਸਰੀ ਸਾਈਡ ਸੈਂਟਰ ਵਿੱਚ।
ਕੱਪੜੇ ਮੈਂ ਕਿਹਾ ਇਹ ਵਾਹਵਾ ਝੱਲੇ ਮੱਲੇ ਜਿਹੇ ਪਾ ਲਏ।
ਵਨ, ਟੂ। ਗੋਲ ਗੋਲ ਘੁਮਾਵਾਂਗੇ। One, two, three, four, five, six, seven, eight, nine, ten.
ਇਹ ਮੋਢਿਆਂ ਦੀ ਤੇ ਬਾਹਾਂ ਦੀ ਐਕਸਰਸਾਈਜ਼ ਹੈ। ਤੁਸੀਂ ਵੀ ਘਰ ਬੈਠੇ ਵੀ ਦੇਖ ਕੇ ਕਰ ਸਕਦੇ ਆ।
Anti clock. One, two, three, four, five, six, seven, eight,
Sunita ਦੀਦੀ ਦੇ ਪੀੜਾਂ ਨਿਕਲੀ ਜਾਂਦੀਆਂ। ਅੱਜ ਫਸਟ ਡੇ ਆ ਵੀ ਯੋਗਾ ਦਾ, yoga ਸ਼ੁਰੂ ਕੀਤਾ ਹੈ, ਪਰ ਉਹਨਾਂ ਤੋਂ ਅੱਜ ਹੋ ਨਹੀਂ ਰਿਹਾ ਕਿਉਂਕਿ ਅੱਜ
ਇਹ ਹੁੰਦਾ ਗੱਲ ਹੈ ਕਿਤੇ ਰਹਿਣ ਦੇ।
ਦੁਖਦਾ ਨਾ ਮੋਢਾ ਤੇ ਰੋਜ਼
ਅਸੀਂ ਯੋਗਾ ਸਟਾਰਟ ਕੀਤਾ ਹੈ।
ten.
ਪਹਿਲਾਂ ਗਰਮੀ ਜ਼ਿਆਦਾ ਹੋਣ ਕਰਕੇ ਬੰਦ
ਵਿਸ਼ਰਾਮ।
ਇਹ ਹੁੰਦਾ ਗੱਲ ਹੈ ਰਹਿਣ ਦੇ, ਹੁੰਦਾ ਗੱਲ ਹੈ ਰਹਿਣ ਦੇ।
ਕਰਤਾ ਸੀ।
ਹਾਂ, ਤਾਂ ਹੀ ਤਾਂ ਹੌਲੀ ਹੌਲੀ ਕਰਦੀ।
ਚਲੋ, ਵਨ ਆ ਕਰ ਲਾ।
ਹਾਂ,
ਵਨ,
ਸਾਈਡ ਤੇ ਹੱਥ ਲਾਉਣੇ ਆ, ਠੀਕ ਹੈ।
ਟੂ ਵਿਚਾਲੇ, ਵਨ,
ਉਧਰ ਲਾਓ ਫਿਰ।
ਦੂਸਰੀ ਸਾਈਡ, ਟੂ।
ਫੇਰ ਸੈਂਟਰ 'ਚ,
ਇਹ ਇਹ ਸਲੋ ਮੋਸ਼ਨ ਹੈ।
ਸੈਂਟਰ ਦੇ ਵਿੱਚ,
ਵਨ,
ਫੇਰ ਰਾਈਟ ਸਾਈਡ, ਫੇਰ ਸੈਂਟਰ,
ਟੂ, ਵਨ,
ਲੈਫਟ ਸਾਈਡ,
ਦੂਸਰੀ ਸਾਈਡ, ਟੂ।
ਸੈਂਟਰ।
ਹੁਣ ਤੇਜ਼ ਮੋਸ਼ਨ ਚ ਵਨ, ਟੂ, ਚੱਕੀ ਘੁਮਾ ਦਿਓ।
ਹੁਣ ਤੇਜ਼ ਤੇਜ਼ ਕਰਨਾ ਹੈ, ਠੀਕ।
ਵਨ, ਟੂ, ਵਨ। ਮਸ਼ੀਨ ਘੁਮਾਓ ਆਪਣੀ ਢਿੱਡ ਵਾਲੀ। ਵਨ, ਟੂ। ਆ ਵੇਖੋ ਕਿਵੇਂ ਘੁੰਮਦਾ ਨਾ। One, two, one, two, one,
ਇੱਕ ਮਿੰਟ, ਆਹ ਤਾਂ ਰਹਿ ਹੀ ਗਏ ਸੀ ਗੋਲ ਮੋਲ ਜੇ ਸਾਡੇ।
one, two, one,
ਆਪਦੀ ਤਾਂ ਪਾਉਂਦੀ ਨੀ।
ਆਪਦੀ ਬਣਾਉਣੀ।
ਆਪ
ਆਪਦੀ ਪਾ ਲੈਣਾ ਮੈਂ। One, two, one, two,
ਇਹ ਬਾਹਾਂ ਦੀ ਗੱਲੀ।
ਇਹ ਤਾਂ ਫੜ ਕੇ ਹੁੰਦੀ ਬਹਿ ਕੇ ਨਹੀਂ ਤੋਂ।
one, two, one, two, one, ਟੂ, ਦੋਨੇ ਬਾਹਾਂ, one two
one ਟੂ।
ਤੇ ਕੰਮ ਨਹੀਂ ਕਰੂਗੀ।
One two.
ਹਲੇ ਅੱਧੇ ਮੈਂਬਰ ਉਧਰ ਗੱਲਾਂ ਮਾਰ ਰਹੇ ਆ।
One two three four one.
ਇਹਨਾਂ ਦਾ ਸਾਰਿਆਂ ਦਾ ਹਲੇ ਮੂਡ ਨਹੀਂਗਾ ਵੀ ਯੋਗਾ ਕਰਨ ਦਾ। ਕਹਿੰਦੇ ਵੀ ਗਰਮੀ ਹੈ, ਇਸ ਕਰਕੇ ਅਸੀਂ ਅੱਧੇ ਜਾਣੇ ਯੋਗਾ ਕਰ ਰਹੇ ਹਾਂ ਤੇ ਅੱਧੇ ਜਾਣੇ ਬੈਠੇ ਗੱਲਾਂ ਮਾਰ ਰਹੇ ਆ।
Four one two three four one two.
ਆ ਬੜਾ
One two three
Four one two
three four one
two three four one two three four
One two One two three four one two three four.
three four.
ਚਲੋ ਜੀ।
ਚਲੋ ਬਾਹਾਂ ਦੀਆਂ ਬਸ।
ਥੱਕ ਗਏ।
ਨਹੀਂ, ਬਾਹਾਂ ਬਾਹਰ ਨਹੀਂ ਥੱਕ।
ਮਜ਼ਾ ਆ ਗਿਆ।
ਹਾਂਜੀ ਹਾਂਜੀ।
ਚਲੋ ਅੱਖਾਂ ਦੀਆਂ ਕਰੋ।
ਅੱਜ ਥੋੜੀਆਂ ਥੋੜੀਆਂ ਬਾਹਾਂ ਖੁੱਲੀਆਂ ਨਾ।
ਲੱਤਾਂ ਦੀਆਂ ਕਰਾ ਲਓ, ਲੱਤਾਂ ਦੀਆਂ ਕਰਾ ਲਓ।
ਅੱਖਾਂ ਦੀਆਂ ਕਰਾ ਲਓ।
ਪਹਿਲਾਂ ਅੱਖਾਂ ਦੀਆਂ ਕਰਾ ਲਓ। ਕਿੰਨਾ ਅੱਜ ਤਾਂ ਮੈਂ ਘੜੀ ਨਹੀਂ ਬੰਨ ਕੇ।
ਅੱਖਾਂ ਦੇ ਡੇਲੇ ਪਹਿਲਾਂ ਆਪਾਂ ਘੁਮਾਵਾਂਗੇ ਗੋਲ ਗੋਲ ਬੋਲ ਜਾਂ ਜਿਹੜੇ ਆਪਣੇ ਆਈਜ਼
ਨਹੀਂ, ਉੱਪਰ ਹੇਠਾਂ ਪਹਿਲਾਂ ਨਹੀਂ ਦੇਖਣੀ।
ਹੈਂ?
ਉੱਪਰ ਹੇਠਾਂ ਬਾ- ਬਾਅਦ ਚ।
ਬਾਅਦ ਚ ਕਰ ਲਾਂਗੇ, ਪਹਿਲਾਂ ਗੋਲ ਗੋਲ ਘੁਮਾ ਲਓ ਤਿੰਨ ਤਿੰਨ ਵਾਰੀ ਜਾਂ ਪੰਜ ਪੰਜ ਵਾਰੀ। ਪਹਿਲਾਂ ਇੱਕ ਸਾਈਡ ਤੇ, ਦੋ, ਤਿੰਨ, ਚਾਰ।
ਹਾਂਜੀ, ਅੱਖਾਂ ਨੂੰ ਗੋਲ ਗੋਲ ਘੁਮਾਉਣਾ ਹੈ ਇੱਕ ਸਾਈਡ ਨੂੰ, ਫਿਰ ਦੂਸਰੀ ਸਾਈਡ ਨੂੰ।
Anti clock one two three four five. ਉੱਪਰ ਗਰਦਨ ਨਹੀਂ ਹਿਲਾਉਣੀ, ਉੱਪਰ ਵਨ, ਨੀਚੇ ਟੂ, ਗਰਦਨ ਆਪ ਹੀ ਹਿਲਾ ਕੇ ਟੂ ਵਨ।
ਹਾਂਜੀ, ਅੱਧੇ ਮੈਂਬਰ ਉਧਰ ਬੈਠੇ ਆ, ਮੈਂ ਉਹ ਦਿਖਾ ਕੇ ਆਉਂਦੀ ਹਾਂ। ਆਹ ਦੇਖੋ, ਇੱਧਰ ਸਾਡੇ ਸਾਰੇ ਨਲਾਇਕ ਬੱਚੇ ਬੈਠੇ ਜਿਹੜੇ ਯੋਗਾ ਨਹੀਂ ਕਰ ਰਹੇ।
ਬਿਲਕੁਲ ਨਲਾਇਕ, ਕੁਛ ਨਹੀਂ ਆਉਂਦਾ ਸਾਨੂੰ, ਬਿਲਕੁਲ ਨਲਾਇਕ ਆ।
ਇਹ ਯੋਗਾ ਨਹੀਂ ਕਰ ਰਹੇ ਅੱਜ ਨਾ।
ਇਹ ਵਿਹਲੀਆਂ ਦੀ ਫੋਟੋ ਲਾਉਂਦੀ ਪਈ ਹੈ।
ਹਾਂ।
ਇਹ ਵੀਡੀਓ ਬਣਾ ਕੇ ਐਕਸਪਰਟ।
ਬੜੇ ਕੰਮ ਹੋ ਜਾਂਦੇ ਨੇ, ਕੋਈ ਕੀਰਤਨ ਵਗੈਰਾ ਵੀ ਹੋ ਜਾਂਦੇ, ਸਤਸੰਗ ਵਗੈਰਾ ਵੀ ਕੋਈ ਸ਼ਾਮਿਲ ਹੁੰਦੇ ਆ। ਹਾਂ ਹਾਂ ਮੰਡੀ। ਕਿਹੜੀ ਮੰਡੀ?
ਹਾਂਜੀ, ਤੁਸੀਂ ਨਹੀਂ ਆਏ ਯੋਗਾ ਕਰਨ? ਤੁਸੀਂ ਵੀ ਨਹੀਂ ਆਏ, ਤੁਹਾਡੇ ਨਾਲ ਕੱਟੀ ਕਰਤੀ ਸੀ ਮੈਂ।
ਮੈਂ ਫੀਸ ਕਰਾ ਕੇ ਕਰ ਲਈ।
ਨਹੀਂ, ਆਏ ਤਾਂ ਮੈਨੂੰ ਪਤਾ ਸੀ।
ਪਤਾ ਨਹੀਂ ਸੈਰ ਕਰਕੇ
ਚਲੋ, ਹੁਣ ਕੋਈ ਗੁੱਸੇ ਤਾਂ ਨਹੀਂ?
ਮੈਂ ਤੇ ਮਨਚੰਦਾ ਉਹਨਾਂ ਦੇ ਪੈਸੇ ਦੇਣ ਆਈ ਸੀ ਬਸ।
ਹੁਣ ਕੋਈ ਗੁੱਸੇ ਤਾਂ ਨਹੀਂ?
ਹੈਂ ਕਮਲ, ਮੈਂ ਤੇ ਮਨਚੰਦਾ ਉਹਨਾਂ ਦੇ ਪੈਸੇ ਦੇਣ ਆਈ ਸੀ ਬਸ।
ਅੱਛਾ।
ਮੈਂ ਤਾਂ ਵੈਸੇ ਹੀ ਹੱਸ ਗਈ ਸੀ ਤੈਨੂੰ।
ਯੋਗਾ ਕਰਨੀ ਅੱਜ। ਕਵਰ ਹੋ ਗਿਆ। ਨਹੀਂ, ਕਿਉਂ, ਕੀ ਗੱਲ?
ਨਹੀਂ, ਮੈਂ ਕਿਹਾ ਚਲੋ ਅੱਜ
ਮੈਂ ਮੈਨੂੰ ਤਾਂ
ਨਹੀਂ, ਵੈਸੇ ਮੈਂ ਕਿਹਾ ਕਿ
ਬੈਠੇ ਆ,
ਬੜਾ ਹੀ ਚੰਗਾ ਲੱਗਦਾ ਹੈ।
ਮੈਨੂੰ ਪੈਸਿਆਂ ਦੇ ਸੀ ਯੋਗਾ ਕਰਨੀ।
ਮੈਂ ਕਿਹਾ ਅੱਜ ਬੈਠੇ ਆ, ਤੁਹਾਡੀ ਵੀਡੀਓ ਬਣਾ ਲਈਏ।
ਕਿਤੇ
ਤੁਸੀਂ ਹਰ ਰੋਜ਼ ਚਲੇ ਜਾਂਦੇ ਆ, ਤਾਂ ਕਰਕੇ ਤੁਸੀਂ ਰਹਿ ਜਾਂਦੇ ਹੋ।
ਮੈਂ ਤਾਂ ਦੋ ਦੋ ਵਾਰੀ ਵੇਖਦੀ ਆ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਉਹਦੀ ਡੈਥ ਹੋ ਗਈ ਸੀ ਨਾ ਹਸਬੈਂਡ ਦੀ ਤਾਂ।
ਨਹੀਂ, ਮੈਨੂੰ ਤਾਂ ਵੈਸੇ ਹੀ ਬਹੁਤ ਚੰਗਾ ਲੱਗਦਾ।
ਤੇ ਕੁੜੀ ਇੱਕ ਪ੍ਰੈਟੀ ਵੱਡੀ ਕੁੜੀ ਆ।
ਹਾਂਜੀ, ਆਹ ਮੈਂਬਰ ਸਾਡੇ ਸਾਰੇ ਇੰਨੇ ਕੁ ਜਾਣੇ ਯੋਗਾ ਕਰਨਾ ਜੇ ਸ਼ੁਰੂ ਕੀਤਾ ਹੈ।
ਦੋ ਅਹ, ਉਂਗਲਾਂ ਨਾਲ ਪ੍ਰੈਸ ਕਰਾਂਗੇ, ਗੋਲ ਗੋਲ ਘੁਮਾਓ, ਸੱਜੇ ਇੰਜ ਸੱਜੇ ਪਾਸੇ, ਫਿਰ ਐਂਟੀ ਕਲੌਕ ਪ੍ਰੈਸ ਕਰਕੇ ਫਿਰ ਐਂਟੀ ਕਲੌਕ।
ਹਾਂਜੀ, ਅੱਖਾਂ ਦੀ ਐਕਸਰਸਾਈਜ਼ ਹੋ ਰਹੀ ਹੈ। ਚਲੋ ਠੀਕ ਹੈ, ਕੱਲ ਤੋਂ ਤੁਹਾਨੂੰ ਫੇਰ ਦਿਖਾਵਾਂਗੇ, ਅੱਜ ਲਈ ਇੰਨਾ ਹੀ। ਓਕੇ।
ਕਰ ਲਾ।